ਇਹਦੇ ਵਿੱਚ ਕੁਲਵਿੰਦਰ ਸਿੰਘ ਪੁੱਤਰ ਹਰਬੰਸ ਸਿੰਘ, ਇਹਦੀ ਉਮਰ ਕਰੀਬ ਵੀਹ ਇੱਕੀ ਸਾਲ ਹੈ। ਇਹ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦਾ। ਇਹਦੀ ਗਲੀ ਦੇ ਵਿੱਚ ਭਿੰਦਰ ਸਿੰਘ ਉਰਫ ਜੱਜ ਪੁੱਤਰ ਹਰਪਾਲ ਸਿੰਘ ਜਿਹੜਾ ਸੀਗਾ, ਉਹ ਵੀ ਇਸ ਗਲੀ 'ਚ ਰਹਿੰਦਾ ਸੀਗਾ। ਕੁਲਵਿੰਦਰ ਸਿੰਘ ਦੇ ਨਾਲ ਕੱਲ੍ਹ ਕੋਈ ਦੋ ਦੋਸਤ ਉਸ ਪਿੰਡ ਦੀ ਗਲੀ 'ਚ ਖੜ੍ਹੇ ਸੀਗੇ ਤੇ ਇਸ ਭਿੰਦਰ ਸਿੰਘ ਨੇ ਉਹਨੂੰ ਘੂਰਿਆ ਵੀ ਇਹ ਬੰਦੇ ਬਾਹਰਲੀ ਮਤਲਬ ਮੁਹੱਲੇ ਦੇ ਸਾਡੇ ਏਰੀਏ 'ਚ ਕੀ ਕਰਦੇ ਨੇ। ਉਹਨੇ ਇਸ ਗੱਲ ਨੂੰ ਕਹਿ ਤਾ ਵੀ ਕੋਈ ਨਹੀਂ ਵੀਰੇ, ਪਿੰਡ ਦੇ ਸੀ, ਮੈਂ ਭੇਜ ਦਿੰਦਾ। ਉੱਥੋਂ ਉਹਨਾਂ ਦੇ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਹੋਣ ਤੋਂ ਬਾਅਦ ਵਿੱਚ ਰਾਤ ਨੂੰ ਕੱਲ੍ਹ ਨੂੰ ਛੱਡ ਛੜਾ ਹੋ ਗਿਆ। ਅੱਜ ਸਵੇਰੇ ਜਦੋਂ ਇਹ ਜਿਹੜਾ ਕੁਲਵਿੰਦਰ ਸਿੰਘ ਸੀਗਾ, ਇਹ ਘਰੋਂ ਬਾਹਰ ਨਿਕਲਿਆ, ਦਿਹਾੜੀ ਡੱਪਾ ਕਰਦੇ ਸੀਗੇ, ਇਹਦੀ ਮਾਂ ਤੇ ਇਹਦਾ ਛੋਟਾ ਬ੍ਰਦਰ ਹਰਜਿੰਦਰ ਇਹਦੇ ਨਾਲ ਸੀਗੇ। ਇਹ ਅੱਗੇ ਅੱਗੇ ਜਾ ਰਿਹਾ ਸੀਗਾ ਤੇ ਇਹਦੇ ਵਿੱਚ ਜਿਹੜਾ ਭਿੰਦਰ ਸਿੰਘ ਸੀਗਾ ਤੇ ਗ- ਗਗਨਦੀਪ ਸੀਗਾ, ਇਹਨਾਂ ਦੋਨਾਂ ਨੇ ਫੜ ਕੇ ਇਹਨੂੰ ਡੰਡਿਆਂ ਦੇ ਕੁੱਟਮਾਰ ਕੀਤੀ, ਜੋ ਇਹਦੇ ਸਿਰ ਦੇ ਪਿਛਲੇ ਪਾਸੇ ਸੱਟਾਂ ਲੱਗੀਆਂ ਨੇ, ਜਿਸ ਕਰਕੇ ਇਹਦੀ ਮੌਕੇ ਤੇ ਹੀ ਇਹਦੀ ਮੌਤ ਹੋ ਗਈ। ਤੇ ਦੋਨੇ ਦੋਸ਼ੀ ਜਿਹੜੇ ਸੀਗੇ, ਭਿੰਦਰ ਸਿੰਘ ਜੱਜ ਤੇ ਗਗਨਦੀਪ ਗਗਨਾ, ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ। ਤੇ ਹੁਣ ਉਹ ਜਿਹੜਾ ਹੈਗਾ ਕੁਲਵਿੰਦਰ ਸਿੰਘ, ਇਹਦੀ ਪੋਸਟਮਾਰਟਮ ਕਰਵਾ ਕੇ ਤੇ ਐਫ I R ਦਰਜ ਕਰਕੇ ਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।